ਆਕੇ ਸਾਡਾ ਤਪਰੀਤ ਜਿਹੜਾ ਨਾ ਅਡਰੈਸ ਚਾਹੀਦਾ ਵੀ ਅਸੀਂ ਇਹ ਰੋਲ ਸਕੂਲਾਂ ਵਾਲਿਆਂ ਜਿਹਦੇ ਵੀ ਟੈਕਸੀ ਡਰਾਈਵਰ ਤੇ ਆਟੋ ਵਾਲੇ ਉਹ ਜਿਹੜੇ ਆ ਜਿਹਨੂੰ ਪਾ ਕੇ ਆਪਣੇ ਜਿਹੜੇ ਦੋ ਦੋ ਦਫਤਰ ਨਾਲ ਲੈ ਕੇ ਚੱਲੋ ਤਾਂ ਉਹ ਜਿਹੜੇ ਸ਼ਹਿਰ ਵਿੱਚ ਇਹਨਾਂ ਦੇ ਦੇਖ ਕੇ ਲੋਕ ਵੀ ਉਹਨਾਂ ਤੋਂ ਭਾਵਨਾ ਤੋਂ ਨੇ ਕਿ ਕਿੰਨੀ ਇਸ ਤਰ੍ਹਾਂ ਜਿਹੜੇ ਫਾਉਂਡਰੀ ਕਰਦੇ ਆ ਬਹੁਤ ਬਹੁਤ ਸ਼ੁਕਰੀਆ ਜੀ ਜੀ ਦਾ ਸਾਕੇ ਇਹ ਦੋ ਲੋਕਾਂ ਨਾਲ ਮਿਲ ਕੇ ਬਸ कि रिक्की सेल्फ मारने तो पहले हेलमेट पाना ठीक है कि मारने तो पहले हेलमेट पाना और हेलमेट पहन के करो निकल ठीक है जी ध्यान बड़ी के पास से भाई तेरी से पीछे से घेर दी तेरे पीछे से घेर दी लात से और गोले से मैं आलोक जैन एजीएम जीपी पेट्रोलियम से सर आप थैंक यू बोलना चाहता हूँ पंजाब पुलिस का दलजीत सिंह जी का जिन्होंने हमें सपोर्ट किया और हमें ये अपॉर्चुनिटी दी कि रोड अवेयरनेस कैंपेन एक नवल्टी चौक पर हम लोग कर रहे हैं देखिए एक रिसर्च है इंडिया के रोड एक्सीडेंट में हर साल लोग दो लाख से ऊपर लोग मरते हैं राइट और उसमें सत्तर परसेंट बाइक वाले होते हैं और बाइक में क्या है कि एक बंदा जो होता है सेल्फ ड्राइवर होता है और वो फैमिली का खुद का अर्नर भी हो सकता है जिससे फैमिली को बहुत ज़्यादा नुकसान हो सकता है तो बाइक वालों को अवेयर करने के लिए हम लोग ये कैंपेन कर रहे हैं कि एक अच्छा हेलमेट पहनो और आप सेफ चलो सर से, मन में कैसा क्या है कैसे क्या है कैसा हो मन में कुछ नहीं ये हमारी कॉर्पोरेट सोशल रिस्पॉन्सिबिलिटी है हर इंडिविजुअल की रिस्पॉन्सिबिलिटी है कि वो लोगों को ट्रैफिक रूल्स का अवेयर करें Sir, कितने सालों से ये, ये हम लोग कई सालों से कर रहे हैं दस साल से हम लोग ये कैंपेन कर रहे हैं अलग अलग शहरों में करते हैं आज हम लोग अमृतसर में हैं। आगे भी लोगों को मैसेज ये देना चाहते हैं की ट्रैफिक रूल फॉलो करें ट्रैफिक पुलिस का सहयोग करें और अपने आप को सेफ रखें सत सब तो पहला तो सा मीडिया वाले का बड़ा धन्यवाद जो ਇੱਥੇ ਕੋਈ ਵੀ ਐਕਟੀਵਿਟੀ ਕਰਦੇ ਆ ਉਹਨੂੰ ਲੋਕਾਂ ਤੱਕ ਪਹੁੰਚਾਉਣ ਦੀ ਇੱਕ ਬੜੀ ਵੱਡਾ ਐਮਰਜੈਂਸੀ ਪਲੇ ਕਰਦੇ ਆ ਅਸੀਂ ਜਿਨ੍ਹਾਂ ਨੇ ਹੈਲਮਟ ਪਾਏ ਆ ਜਾਂ ਜਿਨ੍ਹਾਂ ਨੇ ਅਧੂਰੇ ਹੈਲਮਟ ਪਾਏ ਆ ਅਧੂਰੇ ਹੈਲਮਟਾਂ ਦੇਖੋ ਨਾ ਤੁਹਾਨੂੰ ਦੇਖਿਆ ਜਾਵੇ ਕਿ ਇਹ ਹੈਲਮਟ ਜਿਹੜਾ ਅਸੀਂ ਇਹ ਲੇਬਲ ਵਾਲਾ ਹੈਲਮਟ ਹੈ ਇਹਨੂੰ ਥੱਲੇ ਮਾਰਿਆ ਤੇ ਕਿੰਨੇ ਟੁੱਟੇ ਆ ਤੇ ਇਹੋ ਟੁੱਟੇ ਜਿਹੜੇ ਸਾਡੇ ਸਿਰ ਵਿੱਚ ਖੁੱਭ ਜਾਂਦੇ ਆ ਤੇ ਅਸੀਂ ਇਹਨਾਂ ਨੂੰ ਆ ਇੱਕ ਬੜਾ ਸੇਫਟੀ ਵਾਲਾ ਹੈਲਮਟ ਦੇ ਰਹੇ ਆ ਕਿ ਜਿਹੜਾ ਬਹੁਤ ਹੀ ਸੁਰੱਖਿਆ ਵਾਸਤੇ ਆ ਆਈਐਸਆਈ ਮਾਰਕਾ ਹੈਗਾ ਤੇ ਇਹ ਆ ਕਿ ਲੋਕਾਂ ਨੂੰ ਇੱਕ ਸੁਨੇਹਾ ਦੇ ਰਹੇ ਆ ਕਿ ਜਿਹੜਾ ਸਿਰਦੀ ਸੱਟ ਆ ਜਦੋਂ ਵੀ ਸੱਟ ਲੱਗਦੀ ਆ ਬੰਦੇ ਦੀ ਮੌਤ ਹੁੰਦੀ ਆ ਉਦੋਂ ਸਿਰ ਵਿੱਚ ਸੱਟ ਲੱਗਣ ਕਰਕੇ ਹੁੰਦੀ ਆ ਤੇ ਇਹਨੂੰ ਇੱਕ ਬਚਾਉਣ ਦਾ ਪ੍ਰਾਲਾ ਇਸ ਇਹਨੇ ਟੀਮ ਨਾਲ ਹੀ ਕਰਦੇ ਆ ਤੇ ਬਹੁਤ ਵਧੀਆ ਪ੍ਰਾਲਾ ਇਹਨਾਂ ਦਾ ਪਹਿਲਾਂ ਵੀ ਅਸੀਂ ਇਹਨਾਂ ਟੀਮਾਂ ਨਾਲ ਕਰਦੇ ਰਹੇ ਆ ਤੇ ਹੁਣ ਵੀ ਅਸੀਂ ਕਰ ਰਹੇ ਆ ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਵੱਧ ਤੋਂ ਵੱਧ ਜਦਨਾ ਵੀ ਰੋਡ ਐਕਸੀਡੈਂਟ ਹੁੰਦੇ ਆ ਟੂ ਹੰਦਲ ਜੁਗ ਤੇ ਉਹਨਾਂ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਜਾਗਰੂਕ ਕੀਤਾ ਜਾਵੇ ਤਾਂ ਜੋ ਕਿਸੇ ਵੀ ਸਿਰ ਦੇ ਸੱਟ ਤੋਂ ਅੱਜ ਤੁਹਾਡੀ ਇੱਕ ਨਿਊਜ਼ ਦੇ ਨਾਲ ਕਿਸੇ ਦੀ ਜਾਨ ਬਚ ਗਈ ਅਸੀਂ ਕਹਾਂਗੇ ਸਾਡਾ ਸੈਮੀਨਾਰ ਕੀਤਾ ਇਸ ਕੰਮ ਜਦੋਂ ਅੱਜ ਕਿੰਨੇ ਟੋਨ ਕਿੰਨੇ ਹੈਲਮਟ ਤੁਹਾਡੇ ਕੋਲ ਇਹ ਜੀ ਵੇਖੋ ਸਵੇਰ ਤੋਂ ਲੈ ਕੇ ਹੁਣ ਤੱਕ ਅਸੀਂ ਲਗਭਗ 80-90 ਹੈਲਮਟ ਵੰਡ ਚੁੱਕੇ ਹਾਂ ਤੇ ਹੁਣ ਵੀ ਅੱਗੇ ਜਿਹੜੇ ਇਹ ਵੰਡ ਰਹੇ ਹਾਂ ਜੀ ਸਮਝ ਲੋਕਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ ਲੋਕਾਂ ਨੂੰ ਅਸੀਂ ਜਾਗਰੂਕ ਟੀਮ ਵਰਕ ਹੈ ਤੇ ਸ਼ਹਿਰ ਦੇ ਪਤਵੰਤੇ ਸੱਜਣ ਜਾਂ ਜੋ ਐਨਜੀਓ ਜੀ ਸਾਡੀ ਸਪੋਰਟ ਕਰਦੀਆਂ ਵਾ ਕਿਉਂਕਿ ਇਹਨਾਂ ਦੀ ਸਪੋਰਟ ਦੇ ਨਾਲ ਇਹ ਕੰਮ ਜਿਹੜਾ ਉਹ ਨੇਟਰੇ ਚੱਲਦਾ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡਾ ਜਿਹੜਾ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਸਾਡੇ DTC ਪੀ ਟਰੱਕ ਉਹਨਾਂ ਵੱਲੋਂ ਜਿਹੜੇ ਆ ਇਹ ਪ੍ਰਾਲੇ ਜਿਹੜੇ ਕੀਤੇ ਜਾਂਦੇ ਉਹ ਐਨਜੀਓ ਜਿਹੜੀਆਂ ਜਦੋਂ ਇਹ ਰਾਫਤਾ ਕਰਦੇ ਆ ਉਹ ਸਾਡਾ ਟਰੈਫਿਕ ਐਡਵਿਜ਼ਰੀ ਸੈਲ ਦੇ ਉਹ ਇਹ ਮਾਰਕ ਕਰ ਦਿੰਦੇ ਆ ਕਿ ਤੁਸੀਂ ਆ ਸੈਮੀਨੇਰ ਦਾ ਆਯੋਜਨ ਕੀਤਾ ਜਾਵੇ। ਇਹ ਲਗਾਤਾਰ ਸਤਨ ਦੇ ਉਪਰਾਲੇ ਪਹਿਲਾਂ ਤੋਂ ਚੱਲਦੇ ਜਾ ਰਹੇ ਆ। ਇਹ ਸਾਡੇ ਕੋਲ ਜਿੱਿੱਸਾ ਹੁਣ ਇਹ ਰਿਫਲੈਕਟਰ ਲਗਾ ਰਹੇ ਆ ਧੁੰਦ ਆ ਰਹੀ ਆ ਧੁੰਦ ਦੇ ਨਾਲ ਪਹਿਲਾਂ ਇਹ ਰਿਫਲੈਕਟਰ ਲਾਉਣੇ ਆ ਨਾਲ ਨਾਲ ਲੋਕਾਂ ਨੂੰ ਵੇਅਰ ਕਰਨਾ ਨਾਲ ਲੋਕਾਂ ਨੂੰ ਹੈਲਮਟ ਬੰਨ ਰੇ ਆ। ਦੇਖ ਅਸੀਂ ਜਿਨ੍ਹਾਂ ਨੇ ਸੀਟ ਬੈਲਟ ਲਗਾਈ ਜਾਂ ਹੈਲਮਟ ਪਾਇਆ ਉਹਨਾਂ ਨੂੰ ਅਸੀਂ ਗਲਾਰ ਦਾ ਫੋਨ ਦੇ ਕੇ ਉਹਨਾਂ ਨੂੰ ਸਨਮਾਨਤ ਕੀਤਾ ਜਾ ਰਿਹਾ ਤਾਂ ਜੋ ਤੁਸੀਂ ਚੰਗੇ ਸ਼ਹਿਰੀ ਦੀ ਜਿਹੜੀ ਭੂਮਿਕਾ ਨਿਭਾ ਰਿਹਾ ਤੇ ਉਹਨਾਂ ਨੂੰ ਇੱਕ ਸਨਮਾਨ ਹੋਏਗਾ ਤੇ ਉਹ ਵੀ ਇੱਕ ਸੁਨਿਆਹ ਬੜਾ ਅੱਛਾ ਜਾਏਗਾ ਸਰ ਕਿਹੜੀ ਜਗ੍ਹਾ ਤੇ ਤੁਹਾਡੇ ਬੋਲ ਇਹ ਅੱਜ ਅਸੀਂ ਨਾਵਲਟੀ ਚੌਕ ਖੜੇ ਆ ਜੀ ਨਾਵਲਟੀ ਚੌਕ ਦੇ ਵਿੱਚ ਹੋਰ ਚੌਕਾਂ ਵਿੱਚ ਵੀ ਅਸੀਂ ਕੀਤਾ ਲੇਕਿਨ ਅਸੀਂ ਨਾਵਲਟੀ ਚੌਕ ਮੇਨ ਚ ਗਿਣਿਆ ਕਿਉਂਕਿ ਇੱਥੇ ਹੀ ਲੋਕਾਂ ਦਾ ਬਹੁਤ ਆਉਣਾ ਜਾਂਦਾ ਤੇ ਇੱਥੋਂ ਦੀ ਜਿਹੜੀ ਨਿਊਜ਼ ਹੈ ਜਿਹੜੀ ਆ ਉਹ ਲੋਕ ਦੇਖਦੇ ਵੀ ਤੇ ਸੁਣਦੇ ਵੀ ਆ ਤੇ ਇਹਨੂੰ ਫੋਲੋ ਕਰਦੇ ਆ